ਹੋਰ ਦੋਸਤੋ, ਕੀ ਹਾਲ ਚਾਲ ਹੈ? ਸਭ ਠੀਕ ਠਾਕ ਹੈ? ਅੱਜ ਆਪਣੇ ਕੋਲ ਆਪਣਾ ਵੀਰ ਰਵਨੀਤ ਫੇਰ ਆਇਆ ਤੇ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਉਹਨੂੰ ਬਹੁਤ ਸ਼ੌਂਕ ਹੈ ਗੱਲਬਾਤ ਕਰਨ ਦਾ, ਇੰਟਰਵਿਊ ਦੇਣ ਦਾ, ਉਸ ਨੂੰ ਬਹੁਤ ਸ਼ੌਂਕ ਆ ਵੱਖ-ਵੱਖ ਵਿਸ਼ਿਆਂ 'ਤੇ ਬੋਲਣ ਦਾ, ਗੀਤ ਗਾਉਣ ਦਾ, ਗਾਣੇ ਲਿਖਣ ਦਾ, ਫਿਲਮਾਂ ਲਿਖਣ ਦਾ। ਉਹ ਇੱਕ ਰਾਈਟਰ ਵੀ ਹੈ, ਉਹ ਇੱਕ ਕਲਾਕਾਰ ਵੀ ਹੈ। ਉਸ ਨੂੰ YouTube 'ਤੇ ਕੰਮ ਕਰਨ ਦਾ ਬਹੁਤ ਸ਼ੌਂਕ ਹੈ, ਤਾਂ ਕਰਕੇ ਉਹ ਹਮੇਸ਼ਾ ਹੀ ਕਹਿੰਦਾ ਹੈ ਕਿ ਮੇਰੀਆਂ ਵਧੀਆ ਗੱਲਾਂ YouTube 'ਤੇ ਪਾਓ, ਮੈਂ ਮਸ਼ਹੂਰ ਹੋ ਜਾਵਾਂ। ਉਸ ਨੂੰ ਮਸ਼ਹੂਰ ਕਰਨਾ ਹੈ ਆਪਾਂ, ਉਸ ਨੂੰ ਹਿੱਟ ਕਰਨਾ ਹੈ, ਸੋਨੂੰ ਸੀਤੋ ਵਾਲੇ ਵਾਂਗੂ ਹਿੱਟ ਕਰੀਏ ਉਹਨੂੰ, ਉਹ ਵਾਇਰਲ ਹੋ ਜੇ, ਵਾਇਰਲ ਹੋ ਕੇ ਉਹਦੀਆਂ ਕੈਸਟਾਂ ਬਹੁਤ ਹਿੱਟ ਹੋ ਜਾਣ, ਬਹੁਤ ਦੂਰ ਦੂਰ ਤੱਕ ਉਹ ਚੱਲੇ। ਸੋ ਆਓ ਕਰੀਏ ਗੱਲਬਾਤ ਆਪਣੇ ਵੱਡੇ ਵੀਰ ਦੇ ਨਾਲ, ਰਵਨੀਤ ਸਿੰਘ ਦੇ ਨਾਲ। ਆਓ ਫਿਰ ਗੱਲਬਾਤ ਕਰਦੇ ਹਾਂ। ਕੀ ਹਾਲ ਵੀਰ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ। ਨੌ ਲੱਖੀ ਪੱਟੀ ਮਾਝਾ, ਤਰਨਤਾਰਨ ਜ਼ਿਲ੍ਹਾ ਪੱਟੀ ਸ਼ਹਿਰ ਤੋਂ ਦਾਸ ਰਵਨੀਤ ਸਿੰਘ ਫਤਿਹ ਦੀ ਅਰਜ਼ ਗੁਜ਼ਾਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਸਾਰੇ ਦੇਸ਼ ਵਿਦੇਸ਼ ਬੈਠੀ ਸੰਗਤ ਨੂੰ।
ਹਾਂਜੀ, ਤੇ ਵੀਰ ਜੀ ਆਂਦੇ ਸੰਜੇ ਦੱਤ ਆਇਆ ਆਪਣੇ ਇਲਾਕੇ 'ਚ।
ਅੱਜ ਹਾਂਜੀ ਵੀਰ ਜੀ, ਉਹ ਸੰਜੇ ਦੱਤ ਆਏ ਨੇ ਮਾਝੇ ਦੀ ਧਰਤੀ ਤੇ। ਪਹਿਲਾਂ ਤੇ ਬਹੁਤ ਬਹੁਤ ਵਧਾਈਆਂ ਹੋਣ ਸੰਜੇ ਦੱਤ ਸਾਹਿਬ ਨੂੰ ਵੀ ਹਾਲੀਵੁੱਡ ਬਾਲੀਵੁੱਡ ਦੇ ਬਹੁਤ ਤਕੜੇ ਫੈਨ ਆ, ਬਹੁਤ ਵਧੀਆ ਇਹਨਾਂ ਦੀ ਫੈਨ ਫੋਲੋਇੰਗ ਆ।
ਹਾਂਜੀ
ਅਤੇ ਸੰਜੇ ਦਾ ਮਸਤਕ ਨਤਮਸਤਕ ਹੋਣ ਆਏ ਆਪਣੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ।
ਹਾਂਜੀ
ਸਾਨੂੰ ਬਹੁਤ ਮਾਝੇ ਵਾਲਿਆਂ ਨੂੰ ਖੁਸ਼ੀ ਹੈ ਵੀ ਸਾਡੇ ਜ਼ਿਲ੍ਹੇ ਸੰਜੇ ਦੱਤ ਹੈ, ਕਿਉਂਕਿ ਅੰਮ੍ਰਿਤ ਮਾਨ ਆਪਣਾ ਉਹ ਜਿਹੜੀ ਸੁੱਖੇ ਕਾਹਲਵੇਂ ਫਿਲਮ ਬਣਾਈ ਸੀ ਜੱਟ ਉੱਤੇ ਕੇਸ, ਜਿਹੜਾ ਸੰਜੇ ਦੱਤ ਨੇ ਮੂਸੇ ਵਾਲੇ ਨੇ ਵੀ ਨਾਂ ਲਿਆ ਵਾ ਸੰਜੇ ਦੱਤ ਦਾ, ਜੱਟ ਉੱਤੇ ਕੇਸ ਜਿਹੜੇ ਸੰਜੇ ਦੱਤ 'ਤੇ।
ਹਾਂਜੀ
ਇੱਦਾਂ ਬਹੁਤ ਨਾਮ ਉਹਦਾ।
ਹਾਂਜੀ
ਜਿਹੜਾ ਸੁੱਖੇ ਕਾਹਲਵੇਂ ਦੀ ਫਿਲਮ ਹੋਈ ਪਰ ਥੋੜ੍ਹੀ ਬੈਨ ਹੋ ਗਈ ਕਲਿੱਪਾਂ ਕੱਟ ਕੇ।
ਹੂੰ
ਅਤੇ ਉਹ ਜਦੋਂ ਆਪਾਂ ਨਾਈ ਦੀ ਦੁਕਾਨ 'ਤੇ ਜਾਂਦਾ, ਉਹਨੂੰ ਮੱਥਾ ਟੇਕ ਕੇ ਸੰਜੇ ਦੱਤ ਦੀ ਫੋਟੋ ਨੂੰ ਉਹ ਬਣਾਈ ਸੀ।
ਹੂੰ ਹੂੰ
ਕਈ ਹੀਰੋ ਮੰਨਦੇ ਉਹਨੂੰ ਸੰਜੇ ਦੱਤ ਨੂੰ ਅਤੇ ਬਹੁਤ ਸੋਹਣੀਆਂ ਫਿਲਮਾਂ ਕਰਦਾ ਹੈ।
ਹਾਂਜੀ ਹਾਂਜੀ ਹਾਂਜੀ
ਖਲਨਾਇਕ ਫਿਲਮ ਉਹਦੀ ਕਿੱਡੀ ਵਧੀਆ ਸੀ। ਐਮ ਬੀ ਬੀ ਐਸ ਦੀ ਕਿੱਡਾ ਵਧੀਆ ਰੋਲ ਕੀਤਾ ਉਹਨੇ।
ਹਾਂਜੀ। ਉਹ ਗੀਤ ਕਿਵੇਂ ਵੀਰ ਜੀ ਸੰਜੇ ਦੱਤ?
ਅਤੇ ਬਹੁਤ ਜੱਟ ਉੱਤੇ ਕੇਸ ਜਿਹੜਾ ਸੰਜੇ ਦੱਤ ਅਤੇ ਸਿੱਧੂ ਮੂਸੇਵਾਲੇ ਦਾ ਵੀ ਬਹੁਤ ਗਾਣੇ ਗਾਉਂਦਾ ਸੀ। ਅੰਮ੍ਰਿਤ ਮਾਨ ਨੇ ਵੀ ਉਹਦੇ ਨਾਲ ਪਾ ਕੇ ਪੰਜ ਛੇ ਦਿਨ ਅਤੇ ਆਪਣੇ ਉਹਨੇ ਬਣਾਇਆ ਹੋਇਆ ਵਾ।
ਹਾਂਜੀ
ਬਹੁਤ ਸੋਹਣਾ ਨਾਮ ਆ ਭਾਈ ਸੰਜੇ ਦੱਤ ਦਾ।
ਹਾਂਜੀ
ਹਾਲੀਵੁੱਡ ਬਾਲੀਵੁੱਡ 'ਚ ਵੀ ਅੱਜ ਕੱਲ੍ਹ ਪੰਜਾਬੀ ਵੀ ਸਿਨੇਮਾ 'ਚ ਵੀ ਉਹਨਾਂ ਦਾ ਨਾਮ ਆਉਣ ਲੱਗ ਪਿਆ ਵਾ ਅਤੇ ਬਹੁਤ ਸੋਹਣਾ।
ਠੀਕ ਵੀਰ ਜੀ। ਵੀਰ ਜੀ, ਜਿਵੇਂ ਦੱਸਿਆ ਰਵਨੀਤ ਨੇ ਕਿ ਉਹ ਸੰਜੇ ਦੱਤ ਦਾ ਬੜਾ ਫੈਨ ਹੈ, ਸੰਜੇ ਦੱਤ ਦੀਆਂ ਫਿਲਮਾਂ ਵੇਖਦਾ ਹੈ, ਸੰਜੇ ਦੱਤ ਦੇ ਗਾਣੇ, ਫਿਲਮੀ ਗਾਣੇ ਬਹੁਤ ਉਹਨੂੰ ਵਧੀਆ ਲੱਗਦੇ ਹਨ। ਆਓ ਆਪਾਂ ਹੋਰ ਵੀ ਜਾਣਕਾਰੀ ਲਈਏ ਕਿ ਉਸਨੇ ਸੰਜੇ ਦੱਤ ਦੀ ਪਹਿਲੀ ਫਿਲਮ ਕਦੋਂ ਵੇਖੀ। ਵੀਰ ਜੀ, ਸੰਜੇ ਦੱਤ ਦੀ ਪਹਿਲੀ ਫਿਲਮ ਕਦੋਂ ਵੇਖੀ?
ਹਾਂਜੀ ਵੀਰ ਜੀ, ਸੰਜੇ ਦੱਤ ਦੀ ਫਿਲਮ ਆਪਾਂ ਪਹਿਲੀ ਵੇਖੀ ਸੀ ਪਚਾਨਵੇਂ ਦੋ ਹਜ਼ਾਰ ਦੇ ਵਿੱਚ, ਜਦੋਂ ਖਲਨਾਇਕ ਨਹੀਂ ਖਲਨਾਇਕ ਹੂੰ ਮੈਂ, ਉਹ ਜਿਹੜੀ ਸਰ ਜੈਕੀ ਸ਼ਰੋਫ ਨਾਲ ਜਦੋਂ ਉਹਨੂੰ ਜੇਲ੍ਹ 'ਚ ਲੈ ਜਾਂਦੇ ਆ ਅਤੇ ਜਦੋਂ ਆਂਦਾ ਜੇਲ੍ਹ 'ਚੋਂ ਮੈਂ ਭੱਜਣਾ ਅਤੇ ਉਹਦੇ ਚਾ ਚਾਰੇ ਪਾਸੇ ਸਿਕਿਉਰਿਟੀ ਵਧਾ ਦਿੰਦੇ।
ਹਾਂਜੀ ਹੂੰ
ਉਹ ਆਂਦਾ ਮੈਂ ਤਾਂ ਵੈਸੇ ਡਾਇਲੋਗ ਬੋਲਿਆ, ਤੁਸੀਂ ਇੰਨੀ ਮੇਰੀ ਸਿਕਿਉਰਿਟੀ ਵਧਾਈ।
ਠੀਕ
ਰਾਮ ਲਖਨ ਉਹਦੀਆਂ ਫਿਲਮਾਂ ਬਹੁਤ ਸੋਹਣੀਆਂ, ਸਾਰੇ ਵੀ ਬਹੁਤ ਵਧੀਆ ਉਹਦੇ ਡਾਇਲੋਗ ਆ। ਹਜੇ ਵੀ ਉਹ ਯੰਗ ਲੱਗਦਾ ਹਜੇ ਪੰਜਾਹ ਸੱਠ ਦੀ ਏਜ 'ਚ ਵੀ। ਬਹੁਤ ਸੋਹਣਾ ਹਾਲੀਵੁੱਡ 'ਚ ਬਾਲੀਵੁੱਡ 'ਚ ਉਹਦੀਆਂ ਬਹੁਤ ਸੋਹਣੀਆਂ ਫਿਲਮਾਂ। ਅੱਜ ਕੱਲ੍ਹ ਪੰਜਾਬੀ ਇੰਡਸਟਰੀ 'ਚ ਵੀ ਉਹਦੀ ਬੱਲੇ ਬੱਲੇ ਹੋਈ ਪਈ ਆ।
ਹਾਂਜੀ
ਬਹੁਤ ਸੋਹਣੀਆਂ ਫਿਲਮਾਂ ਕਰਦਾ ਵੀ ਅਤੇ ਡਾਇਲੋਗ ਬੜੇ ਫੇਮਸ ਆ।
ਠੀਕ ਵੀਰ ਜੀ, ਕੋਈ ਸੰਜੇ ਦੱਤ ਦਾ ਡਾਇਲੋਗ ਸੁਣਾ ਦਿਓ।
ਉਹ ਵੀ ਸੰਜੇ ਦੱਤ ਦਾ ਪਚਾਸ ਤੋਲਾ ਪਚਾਸ ਤੋਲਾ ਹੈ ਮੈਂ ਹੈ ਸੰਜੇ ਦੱਤ ਪਚਾਸ ਤੋਲਾ ਪਚਾਸ ਤੋਲਾ।
ਠੀਕ ਵੀਰ ਜੀ, ਇਹ ਬਹੁਤ ਹਿੱਟ ਸੀ। ਇੱਕ ਮੁੰਨਾ ਭਾਈ ਐਮ ਬੀ ਬੀ ਐਸ ਚ।
ਐਮ ਬੀ ਐਸ ਜਦੋਂ ਇਹ ਆਪਣਾ ਆਈਡਲ ਮੰਨਦਾ ਸੀ ਉਹਦੇ ਆਪਾਂ ਨੂੰ ਗਾਂਧੀ ਨੂੰ, ਮਹਾਤਮਾ ਗਾਂਧੀ ਨੂੰ ਆਈਡਲ ਮੰਨਦਾ ਸੀ, ਹਸਪੀਟਲ 'ਚ ਉਹਨੇ ਬਹੁਤ ਬਹੁਤ ਹੀ ਮਨਿਕਰੀ ਕੀਤੀ ਸੀ।
ਹਾਂ, ਆਈਡਲ।
ਉਹ ਵੀ ਫਿਲਮ ਉਹਦੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ।
ਇੱਦਾਂ ਉਹ ਬਣਾਈ ਜਾਂਦਾ ਵੀਡੀਓ ਮਤਲਬ ਸੰਜੇ ਦੱਤ ਆਪਣੀਆਂ ਫਿਲਮਾਂ। ਰੁਦਰਾਕਸ਼ 'ਚ ਵੀ ਉਹ ਜਦੋਂ ਚੌਦਾਂ ਪੰਦਰਾਂ ਸਾਲ ਜੇਲ੍ਹ 'ਚ ਰਹਿੰਦਾ ਵਾ ਅਤੇ ਇੱਕ ਛੋਟਾ ਜਿਹਾ ਕੈਬਿਨ 'ਚ ਰੋਟੀ ਮਿਲਦੀ ਹੁੰਦੀ ਸੀ ਅਤੇ ਉਹਦੇ ਮਾਇੰਡ ਰੀਫਰੈਸ਼ ਹੋ ਜਾਂਦਾ ਸੀ ਵੀ ਇੱਕ ਚੌਦਾਂ ਸਾਲ ਇੱਕ ਕਮਰੇ 'ਚ ਕੱਢਣਾ, ਜਦੋਂ ਉਹਨੂੰ ਰੋਟੀ ਮਿਲਦੀ ਥੱਲਿਓਂ ਦੀ ਹੋ ਕੇ ਵੀ ਦਾਲ ਅਤੇ ਇੱਕ ਰੋਟੀ ਅਤੇ ਥੋੜ੍ਹੇ ਚੌਲ।
ਰੁਦਰਾਕਸ਼, ਹਾਂਜੀ। ਹੂੰ ਹੂੰ। ਹਾਂਜੀ। ਹੂੰ ਹੂੰ। ਹਾਂ। ਹੂੰ ਹੂੰ। ਹੂੰ।
ਉਹ ਰਾਗ ਰੁਦਰਾਕਸ਼ ਵੀ ਬਹੁਤ ਵਧੀਆ ਫਿਲਮ ਸੀ।
ਬੜੀ ਵਧੀਆ ਫਿਲਮ ਆ ਵੀ।
ਹਾਂ
ਵੀਰ ਜੀ, ਅਰਸ਼ਦ ਵਾਰਸੀ ਵੀ ਬਹੁਤ ਵਧੀਆ ਕਲਾਕਾਰ ਹੋਇਆ ਏ, ਉਹ ਵੀ ਸੰਜੇ ਦੱਤ ਨਾਲ ਫਿਲਮਾਂ 'ਚ ਆਉਂਦਾ ਰਿਹਾ, ਕਿਉਂਕਿ ਸੰਜੇ ਦੱਤ M B B S, Munna Bhai M B B S ਤੇ ਲਗੇ ਰਹੋ ਮੁੰਨਾ ਭਾਈ ਫਿਲਮਾਂ 'ਚ ਸੰਜੇ ਦੱਤ ਦੀ ਬਹੁਤ ਸੋਹਣੀ ਐਕਟਿੰਗ ਆ। ਬਾਕੀ ਸੰਜੇ ਦੱਤ ਪੰਜਾਬੀ ਫੈਮਿਲੀ ਨੂੰ ਬਿਲੋਂਗ ਕਰਦਾ ਹੈ। ਆਓ ਆਪਾਂ ਪੁੱਛੀਏ ਵੀਰ ਨੂੰ ਅਰਸ਼ਦ ਵਾਰਸੀ। ਵੀਰ ਜੀ, ਅਰਸ਼ਦ ਵਾਰਸੀ ਜਿਹੜਾ ਹੋਇਆ, ਇਹ ਵੀ ਬਹੁਤ ਵਧੀਆ ਕਲਾਕਾਰ ਹੋਇਆ।
ਹਾਂਜੀ ਵੀ ਅਰਸ਼ਦ ਵਾਰਸੀ ਜਿੱਦਾਂ ਧਮਾਲ ਫਿਲਮ 'ਚ ਅਤੇ ਕੁਲੀ ਨੰਬਰ 'ਚ ਜਿੱਦਾਂ ਸੰਜੇ ਦੱਤ ਨੇ ਅਮਿਤਾਭ ਬੱਚਨ ਨਾਲ ਵੀ ਕੰਮ ਕੀਤਾ ਕੁਲੀ ਨੰਬਰ ਵਨ, ਜਦੋਂ ਗੱਡੀ ਲੁੱਟ ਲੈਂਦੇ ਸਾਰੀ ਧੂਪ ਬੱਤੀ ਕਰਕੇ ਗੱਡੀ ਲੁੱਟ ਕੇ ਅਤੇ ਬਾਅਦ 'ਚ ਉਹਨਾਂ ਨੂੰ ਟਰੱਕ ਜਦੋਂ ਲੈ ਕੇ ਚੋਰ ਬਾਜ਼ਾਰ ਦਿੱਲੀ ਚੱਲ ਜਾਂਦੇ, ਉਹ ਆਂਦੇ ਕਹਾਂ ਸੇ ਇਤਨਾ ਸਮਾਨ ਲਾਏ, ਉਹ ਆਂਦਾ ਗਾੜੀ ਨਹੀਂ ਲੂਟ ਲਈ, ਉਹ ਆਂਦਾ ਗਾੜੀ ਲੂਟ ਲਈ ਹੈ।
ਹੂੰ ਹੂੰ ਹੂੰ।
ਅਮਿਤਾਭ ਬੱਚਨ ਨਾਲ ਵੀ, ਗੋਬਿੰਦੇ ਨਾਲ ਵੀ ਫਿਲਮਾਂ ਹੈਗੀਆਂ ਵਾ ਸੰਜੇ ਦੱਤ ਦੀਆਂ।
ਹਾਂਜੀ।
ਵੀ ਆਹ ਲੈਜੈਂਡ ਲੈਜੈਂਡ ਬੰਦਾ ਉਹ, ਹੀਰੋ ਬੰਦਾ, ਬਹੁਤ ਸੋਹਣਾ ਉਹਦੀਆਂ ਫਿਲਮਾਂ ਵਾ ਅੱਜ ਕੱਲ੍ਹ।
ਹੀਰੋ। ਹਾਂਜੀ ਵੀਰ ਜੀ, ਬਹੁਤ ਵਧੀਆ ਦੱਸਿਆ ਵੀਰ ਨੇ ਕਿ ਸੰਜੇ ਦੱਤ ਦੀਆਂ ਫਿਲਮਾਂ ਬਾਰੇ ਵੀ ਸੰਜੇ ਦੱਤ ਬਹੁਤ ਸੋਹਣੀਆਂ ਫਿਲਮਾਂ ਬਣਾਉਂਦਾ ਏ। ਹੋਰ ਵੀ ਆਪਾਂ ਗੱਲਬਾਤ ਜਾਰੀ ਰੱਖਾਂਗੇ, ਕਿਉਂਕਿ ਸੰਜੇ ਦੱਤ ਪੰਜਾਬ ਆਇਆ ਹੋਇਆ ਏ, ਅਮਰਕੋਟ ਇਲਾਕੇ 'ਚ ਆਇਆ ਹੋਇਆ ਹੈ, ਅਮਰਕੋਟ ਵੱਲੋਂ ਗਿਆ ਆ। ਹੋਰ ਵੀ ਇੱਧਰ ਅੰਮ੍ਰਿਤਸਰ ਪੱਟੀ ਇਲਾਕੇ 'ਚ ਵੀ ਉਹ ਘੁੰਮ ਫਿਰ ਰਿਹਾ ਹੈ, ਕਿਉਂਕਿ ਉਹਨੇ ਇੱਕ ਫਿਲਮ ਦੀ ਸ਼ੂਟਿੰਗ ਕਰਨੀ ਹੈ। ਆਓ ਉਹਦੀਆਂ ਹੋਰ ਫਿਲਮਾਂ ਬਾਰੇ ਵੀ ਗੱਲਬਾਤ ਕਰੀਏ। ਵੀਰ ਜੀ, ਇੱਕ ਸੰਜੇ ਦੱਤ ਦੀ ਫਿਲਮ ਸਰਹੱਦ ਵੀ ਹੈਗੀ, ਸਰਹੱਦ।
ਹਾਂਜੀ ਵੀਰ ਜੀ, ਫਿਲਮਾਂ ਦੇ ਉਹਦੀਆਂ ਸੌ ਡੇਢ ਸੌ ਤੋਂ ਮਤਲਬ ਵੀਹ ਪੱਚੀ ਸਾਲ ਇੰਡਸਟਰੀ 'ਚ ਹੋ ਗਏ ਉਹਨੂੰ ਬਾਲੀਵੁੱਡ 'ਚ। ਫਿਲਮਾਂ ਉਹਦੀਆਂ ਸਾਰੀਆਂ ਵਧੀਆ ਹੁੰਦੀਆਂ। ਐਮ ਬੀ ਐਸ ਅਰਸ਼ਦ ਵਾਰਸੀ ਨਾਲ ਆ, ਅਮਿਤਾਭ ਬੱਚਨ ਨਾਲ ਕੁਲੀ ਨੰਬਰ ਵਨ, ਗੋਬਿੰਦੇ ਨਾਲ ਵਾ, ਇਹ ਸ਼ਾਹਰੁਖ ਖਾਨ ਨਾਲ ਵਾ।
ਹੂੰ
ਵੀ ਉਹ ਉਹਨੂੰ ਤਾਂ ਲੈਂਦੇ ਆ ਵੀ ਬਹੁਤ ਵੱਡਾ ਵਾ। ਜਿੱਦਾਂ ਉਹਨੇ ਬਦਮਾਸ਼ੀ ਵਾਲੀਆਂ ਫਿਲਮਾਂ, ਗੁੰਡਾਗਰਦੀ 'ਚ ਉਹਦਾ ਪਹਿਲਾਂ ਅੱਸੀ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਬਹੁਤ ਨਾਂ ਰਿਹਾ ਵਾ। ਆਪਣੇ ਬੱਬੂ ਮਾਨ ਜਿੱਦਾਂ ਆਪਣੀ ਪੰਜਾਬੀ ਇੰਡਸਟਰੀ 'ਚ ਆ, ਉਹਦਾ ਨਾਂ ਹੀ ਬਾਲੀਵੁੱਡ 'ਚ ਟੌਪ 'ਤੇ ਜਾਂਦਾ ਹੈ।
ਹੂੰ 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 ਹੂੰ।
ਹਜੇ ਪੁਰਾਣਾ ਖੁੰਡ ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ, ਆਪਣੇ ਪੁਰਾਣਾ ਖੁੰਡ।
ਠੀਕ ਵੀਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਨਾ ਸੰਜੇ ਦੱਤ ਬਾਰੇ। ਤੇ ਸੰਜੇ ਦੱਤ ਕੋਲੋਂ ਰਾਈਫਲਾਂ ਵੀ ਫੜੀਆਂ ਗਈਆਂ ਸੀ ਉੱਨੀ ਸੌ ਬਾਨਵੇਂ ਬੰਬ ਧਮਾਕੇ ਹੋਏ ਸੀ ਉੱਥੇ ਬੰਬੇ, ਬੰਬ ਧਮਾਕਿਆਂ 'ਚ ਨਾਮ ਹੀ ਆਇਆ ਸੀ ਸੰਜੇ ਦੱਤ ਦਾ। ਤੋ ਚਲੋ ਇਹੋ ਜਿਹੀ ਵੀ ਉੱਤੇ ਕਸ਼ਟ ਆਉਂਦੇ ਰਹੇ ਵਿਚਾਰੇ 'ਤੇ, ਫਿਰ ਵੀ ਉਹਨੇ ਹੌਸਲਾ ਨਹੀਂ ਛੱਡਿਆ। ਫਿਲਮ ਇੰਡਸਟਰੀ ਨੂੰ ਬਹੁਤ ਉਹਨੇ ਲਾਈਕ ਕੀਤਾ, ਮੰਨਿਆ। ਆਓ ਆਪਾਂ ਵੀਰ ਤੋਂ ਹੋਰ ਵੀ ਗੱਲਾਂ ਪੁੱਛੀਏ।
ਛਿੱਜੜ ਛਿੱਜੜ
ਹੈਂ, ਹਾਂਜੀ ਵੀਰ ਜੀ, ਖਲਨਾਇਕ ਫਿਲਮ ਬਾਰੇ ਕੁਛ ਦੱਸੋ।
ਖਲਨਾਇਕ ਵੀਰ ਜੀ, ਉਹਦੀ ਜੈਕੀ ਸ਼ਰੋਫ, ਜਿਹਦਾ ਟਾਈਗਰ ਸ਼ਰੋਫ ਦਾ ਬੇਟਾ ਵਾ ਜੈਕੀ ਸ਼ਰੋਫ, ਉਹ ਉਹ ਜਦੋਂ ਪੁਲਿਸ 'ਚ ਆ ਤੇ ਖਲਨਾਇਕ ਨੂੰ ਮਤਲਬ ਅਰੈਸਟ ਕਰ ਲੈਂਦਾ ਵਾ ਅਤੇ ਉਹ ਜਦੋਂ ਉਹਨੂੰ ਕੈਦ ਕਰ ਲੈਂਦਾ ਜੇਲ੍ਹ 'ਚ ਅਤੇ ਉਹ ਆਪਣੇ ਆਪ ਨੂੰ ਉਹ ਹੀਰੋ ਸਮਝਦਾ ਵਾ ਵੀ ਮੈਂ, ਅਤੇ ਉਹ ਜਦੋਂ ਜੈਕੀ ਸ਼ਰਾਫ ਆਂਦਾ ਵੀ ਤੂੰ ਆਪਣੇ ਆਪ ਕਿੱਡਾ ਕੁ ਤਕੜਾ, ਉਹ ਆਪਣੀ ਨਾ ਜੈਕੀ ਸ਼ਰਾਫ ਸ਼ਰਟ ਪਾੜ ਕੇ ਆਂਦਾ ਆ ਡੋਲਿਆਂ ਦੇ ਪਰਖ ਕਰੀਏ, ਫਿਰ ਆਪਸ 'ਚ ਲੜਦੇ ਆ।
ਹੂੰ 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 ਹੂੰ
ਉੱਥੋਂ ਫਿਰ ਜੈਕੀ ਸ਼ਰਾਫ ਹਾਰ ਜਾਂਦਾ ਅਤੇ ਸੰਜੇ ਦੱਤ ਵੀ ਥਾਣੇ 'ਚ ਵੀ ਹੀਰੋ ਬਣ ਜਾਂਦਾ ਵੀ ਸਾਡੇ ਬੰਦੇ ਤੋਂ, ਸਾਡੇ ਸੀਨੀਅਰ ਤੋਂ ਵੀ ਤਕੜਾ ਹੈ। ਜਿਹੜੀ ਹੁਣ ਰਾਮ ਲਖਨ ਫਿਲਮ ਜਿਹੜੀ ਬਣੀ ਆ ਆਪਣੀ ਜੈਕੀ ਸ਼ਰਾਫ ਨਾਲ, ਉਹ ਵੀ ਬੜੀ ਫੇਮਸ ਹੋਈ ਆ ਅੱਸੀ ਨੱਬੇ ਮਾਡਲ 'ਚ।
ਹੂੰ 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 ਹੂੰ
ਬੜਾ ਰਾਮ ਲਖਨ, ਇਹ ਦੋਵੇਂ ਭਰਾ ਹੁੰਦੇ ਸੀ ਅਤੇ ਜੇ ਇੱਕ ਜਿਹੜਾ ਵਿਲਨ ਹੁੰਦਾ ਅਮਰੀਸ਼ ਪੁਰੀ, ਉਹ ਇਹਨਾਂ 'ਚ ਦੋਵਾਂ 'ਚ ਪਾੜ ਪਾਉਂਦਾ ਸੀ।
ਹੂੰ ਹੂੰ
ਇਹਦੀ ਇਹ ਮਾਤਾ ਨੂੰ ਮਤਲਬ ਦੋਵਾਂ 'ਚ ਪਾੜ ਪਾਉਣਾ ਵੀ ਉਹ ਇੱਕ ਮੁੰਡਾ ਇਹ ਦੂਜਾ ਕਰਦਾ ਵਾ ਡਰੱਗਸ ਦਾ ਕੰਮ ਕਰਦਾ ਅਤੇ ਇੱਕ ਪੁਲਿਸ 'ਚ ਆ, ਅਤੇ ਉਹ ਆਪਣਾ ਜਿਹੜਾ ਜੈਕੀ ਸ਼ਰਾਫ ਉਹ ਆਪਣਾ ਸੰਜੇ ਦੱਤ ਨੂੰ ਫੜ ਲੈਂਦਾ ਵੀ ਤੂੰ ਕਿਹੜੇ ਕੰਮਾਂ 'ਚ ਪਿਆ।
ਹੂੰ ਹੂੰ।
ਇਸ ਕਰਕੇ ਰਾਮ ਲਖਨ ਫਿਲਮ ਦੀ ਬਹੁਤ ਵਧੀਆ ਰਹੀ ਆ।
ਅੱਛਾ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ।
ਆ ਜਾ ਹੁਣ ਉੱਥੇ ਚੱਲੀਏ।
ਹੁਣ ਵੇਖ ਜੋੜ ਕੇ ਕਿੱਦਾਂ।
ਵੀਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਆ ਭਰਾ ਨੇ, ਇਸ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਕੋਈ ਨਵੇਂ ਵਿਸ਼ੇ ਤੇ ਨਵੀਂ ਵੀਡੀਓ ਬਣਾਉਂਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ।